ਹਾਂਜੀ, ਸਤਿ ਸ੍ਰੀ ਅਕਾਲ ਜੀ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ। ਲਓ ਜੀ, ਸੰਦੂਖ ਪ੍ਰੋਪਰ ਪੂਰਾ ਤਿਆਰ ਆ ਜੀ। ਸੰਦੂਖ ਖਰੀਦਣ ਵਾਲੇ ਕਰ ਸਕਦੇ ਆ ਜੀ ਸਾਡੇ ਨਾਲ ਕੰਟੈਕਟ, ਅਤੇ ਸਾਡਾ ਕੰਟੈਕਟ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਅਗਰ ਤੁਹਾਡੇ ਘਰ ਪਿਆ ਸੰਦੂਖ, ਤੁਸੀਂ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ। ਆਪਣੇ ਸੰਦੂਖ ਨੂੰ ਨਵਾਂ ਪਿੱਤਲ ਵਗੈਰਾ ਲਗਵਾ ਸਕਦੇ ਹੋ ਤੁਸੀਂ ਸਾਡੇ ਕੋਲੋਂ ਜੀ। ਅਗਰ ਤੁਸੀਂ ਸਾਡੇ ਕੋਲੋਂ ਪ੍ਰੋਪਰ ਪੂਰਾ ਇਸੇ ਤਰ੍ਹਾਂ ਤਿਆਰ ਕੀਤਾ ਹੋਇਆ ਸੰਦੂਕ ਖਰੀਦਣਾ, ਤੁਸੀਂ ਸਾਡੇ ਕੋਲੋਂ ਜੀ ਸੰਦੂਕ ਖਰੀਦ ਸਕਦੇ ਹੋ। ਅਗਰ ਤੁਸੀਂ ਬਾਹਰ ਸੰਦੂਕ ਭੇਜਣਾ, ਬਾਹਰ ਕੋਈ ਵੀ ਚੀਜ਼ ਭੇਜਣੀ ਆ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਅਗਰ ਤੁਸੀਂ ਆਪਣਾ ਸੰਦੂਕ ਤਿਆਰ ਕਰਵਾਉਣਾ, ਤੁਸੀਂ ਸਾਨੂੰ ਕਾਲ ਕਰੋ ਜੀ। ਅਸੀਂ ਆਪੇ ਹੀ ਤੁਹਾਡਾ ਸੰਦੂਕ ਲੈ ਜਾਂਗੇ ਅਤੇ ਆਪ ਹੀ ਤਿਆਰ ਕਰਕੇ ਛੱਡ ਜਾਂਗੇ। ਤੁਹਾਨੂੰ ਲਿਜਾਉਣ ਅਤੇ ਛੱਡਣ ਦੀ ਕੋਈ ਖੇਚਲ ਕਰਨ ਦੀ ਲੋੜ ਨਹੀਂ ਜੀ। ਅਸੀਂ ਆਪ ਹੀ ਆਪਦੀ ਗੱਡੀ ਲੈ ਕੇ ਤੁਹਾਡਾ ਸੰਦੂਕ ਲੈ ਜਾਣਾ ਅਤੇ ਤਿਆਰ ਕਰਕੇ ਤੁਹਾਡੇ ਘਰ ਸੰਦੂਕ ਆਪਾਂ ਛੱਡ ਜਾਣਾ। ਅਤੇ ਸੋ ਲਓ ਜੀ, ਆਪਾਂ ਕਰਦੇ ਹਾਂ ਸੰਦੂਕ ਪੂਰੇ ਪ੍ਰੋਪਰ ਤਿਆਰ। ਅਗਰ ਤੁਸੀਂ ਆਪਣੇ ਸੰਦੂਕ ਦੇ ਵਿੱਚ ਕੱਪੜਾ ਲਵਾਉਣਾ, ਕੱਪੜਾ ਵੀ ਲਗਵਾ ਸਕਦੇ ਹੋ। ਕਾਗਜ਼ ਵਗੈਰਾ ਨਹੀਂ ਲੱਗਦਾ, ਕਿਉਂਕਿ ਕਾਗਜ਼ ਲਈ ਪੱਧਰੀ ਜਗ੍ਹਾ ਚਾਹੀਦੀ ਹੁੰਦੀ ਹੈ, ਪਲੇਨ। ਉਹ ਪਲੇਨ ਜਗ੍ਹਾ ਨਹੀਂ ਹੈਗੀ ਅੰਦਰ, ਇਸੇ ਕਰਕੇ ਅਸੀਂ ਵਿੱਚ ਕੱਪੜਾ ਲਾਉਂਦੇ ਹਾਂ ਸੰਦੂਕ ਦੇ। ਅਗਰ ਤੁਸੀਂ ਆਪਣਾ ਸੰਦੂਕ ਤਿਆਰ ਕਰਵਾਉਣਾ ਸਾਡੇ ਕੋਲੋਂ, ਤੁਸੀਂ ਸਾਡਾ ਐਡਰੈਸ ਐਡਰੈਸ ਨੋਟ ਕਰ ਲਓ ਜੀ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ, ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਪੰਜਾਬੀ ਸੱਭਿਆਚਾਰ ਦੀ ਹਰ ਇੱਕ ਚੀਜ਼ ਤਿਆਰ ਕਰਨ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ।